ਜੋ ਦਸਵੇਂ ਪਾਤਸ਼ਾਹ ਸਹਿਬ ਕਮਾਲ ਸਰਬਸਤਾਨੀਅਮ ਪ੍ਰਕਾਸ਼ਦਾਤੇ ਸਤਿਗੁਰੂ ਕੰਨ੍ਹ ਸਿੰਘ ਜੀ ਦਾ ਪਾਵਨ ਪ੍ਰਕਾਸ਼ ਪੁਰਬ ਹੈ ਜੋ ਸਮੁੱਚੇ ਸੰਸਾਰ ਵਿੱਚ ਸਮੁੱਚੇ ਖਾਲਸਾ ਪੰਥ ਵੱਲੋਂ ਸੰਤਰੀਆਂ ਸੰਗਤਾਂ ਵੱਲੋਂ ਬਹੁਤ ਇਸ਼ਰਤ ਦਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਔਰ ਅੱਜ ਸੱਚਖੰਡ ਸ੍ਰੀ ਹਰਮਨਦਰ ਸਾਹਿਬ ਸ੍ਰੀ ਅਮਰਸਰ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਜਾ ਰਿਹਾ ਹੈ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਔਰ ਗੁਰਦੁਆਰਾ ਬਾਬਾ ਅਟਾਲਾ ਰਾਇ ਸਾਹਿਬ ਜੀ ਵਿਖੇ ਜਲੌਅ ਸਜਾਏ ਗਏ ਨੇ ਔਰ ਸ਼ਾਮ ਨੂੰ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਬਹੁਤ ਹੀ ਮਾਰਮੋਹਕ ਆਤਿਸ਼ਬਾਜ਼ੀ ਵੀ ਕੀਤੀ ਜਾਣੀ ਹੈ ਬਹੁਤ ਵੱਡੀ ਗਿਣਤੀ ਕਿਸ ਸੰਗਤਾਂ ਦਰਸ਼ਨ ਇਸ਼ਨਾਨ ਕਰਨ ਵਾਸਤੇ ਪਹੁੰਚ ਰਹੀਆਂ ਸਮੂਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਗੁਰੂਪ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਕਿਸਾਨ ਨਰੰਗੀ ਜਿਹਨੇ ਪਪੁਲਾਈਸ਼ ਉਹਦਾ ਕੋਈ ਸਪਸ਼ਟੀਕਰਨ ਨਹੀਂ ਆਇਆ ਤੁਹਾਡੇ ਤੋਂ ਹਾਂ ਜੋ ਜਸਪ੍ਰੀਤ ਸਿੰਘ ਸ਼ਾਇਦ ਉਹਦਾ ਨਾਮ ਆ ਜਿਹਨੇ ਕਿ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਉਹ ਕਹਿੰਦਾ ਇੱਕ ਜਾਣੇ ਅਣਜਾਣੇ ਵਿੱਚ ਨਹੀਂ ਜਾਣੇ ਅਣਜਾਣੇ ਨਹੀਂ ਜਾਣ ਪੁੱਛ ਕੇ ਸਭ ਕੁਝ ਜਾਣਦਿਆਂ ਹੋਇਆਂ ਉਹਨੇ ਭਾਈ ਨਰੈਣ ਸਿੰਘ ਦੀ ਦਸਤਾਰ ਜਿਹੜੀ ਉਤਾਰੀ ਹੈ ਔਰ ਉਹਦੇ ਵੱਲੋਂ ਮੁਆਫੀ ਨਾਮਾ ਜਿਹੜਾ ਉਸੇ ਦੇ ਕਾਲ ਤੱਕ ਸਾਬ ਜੀਵ ਖੇਤ ਪੁੱਜ ਚੁੱਕਾ ਹੈ ਔਰ ਜਲਦੀ ਹੀ ਵਿਚਾਰ ਕਰਕੇ ਉੱਤੇ ਅਗਲੀ ਅਦੀ ਕਾਰਵਾਈ ਕੀਤੀ ਜਾਏ। ਸਿਰਫ ਕੜਾਕੇ ਦੀ ਠੰਡ ਹੈ ਪਰ ਕਿਸਾਨ ਧਰਨੇ ਤੇ ਬਹਿਣ ਲਈ ਮਜਬੂਰ ਹੈ। ਖਾਸ ਕਰਕੇ ਜਗਜੀਤ ਸਿੰਘ ਢੱਲੇਵਾਲ ਦੇ ਸੇਤੂ ਲਾਗੇ ਛੂਰੀ ਦੁਨੀ ਦੇ ਵਸਦੇ ਪੰਜਾਬੀ ਚਿੰਤਾ ਪਾਈ ਜਾ ਰਹੀ ਹੈ। ਬੜੀ ਦੁਖਵਾਰੀ ਇਹ ਗੱਲ ਹੈ ਕਿ ਭਾਰਤ ਸਰਕਾਰ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਰਿਆਇਆ ਦੀ ਰਾਖੀ ਕਰਨੀ, ਆਪਣੇ ਰਿਆਇਆ ਨੂੰ ਪਾਲਣਾ, ਆਪਣੇ ਰਿਆਇਆ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਮਹਿਸੂਸ ਨਾ ਹੋਣ ਦੇਣੀ। ਪਰ ਦੁਖ ਦੀ ਗੱਲ ਹੈ ਕਿ ਪਹਿਲਾਂ ਵੀ ਸਵਾ ਸਾਲ ਦੇ ਕਰੀਬ ਸਿੰਗੂ ਬਾਰਡਰ ਦੇ ਉੱਤੇ ਹਜ਼ਾਰਾਂ ਦੇ ਗਿਣਤੀ ਵਿੱਚ ਕਿਸਾਨ ਲਗਾਤਾਰ ਠੰਡ ਵਿੱਚ ਗਰਮੀ ਵਿੱਚ ਮੀਂਹ ਵਿੱਚ ਹਨੇਰੀ ਤੂਫਾਨ ਦੇ ਵਿੱਚ ਮੋਰਚਾ ਲਾ ਕੇ ਸਰਕਾਰ ਦੇ ਖਿਲਾਫ ਸਿੰਗੂ ਬਾਰਡਰ ਤੇ ਬੈਠੇ ਰਹੇ ਔਰ ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ ਕਨੋਰੀ ਬਾਰਡਰ ਤੇ ਬਹੁਤ ਲੰਬਾ ਅਰਸਾ ਹੋ ਗਿਆ ਕਿ ਕਿਸਾਨ ਕੜਾਕੇ ਦੀ ਠੰਡ ਵਿੱਚ ਕੜਾਕੇ ਦੀ ਗਰਮੀ ਵਿੱਚ ਮੀਂਹ ਆਦਕ ਨਹੀਂ ਦੇਖਦੇ ਤੂਫਾਨ ਆਦਕ ਨਹੀਂ ਦੇਖਦੇ ਉਹ ਸਰਕਾਰ ਦੇ ਕੋਲ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਮੋਰਚਾ ਲਾ ਕੇ ਬੈਠੇ ਹੋਏ ਨੇ ਔਰ ਸਰਦਾਰ ਜਗਜੀਤ ਸਿੰਘ ਗੱਲੇਵਾਲ ਜਿਨ੍ਹਾਂ ਨੇ ਕੁਝ ਅਜਮਿਰ ਖਾਲ 40 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਉਹ ਭੁੱਖ ਹੜਤਾਲ ਮਰਨ ਵਰਤ ਰੱਖ ਕੇ ਬੈਠੇ ਹੋਏ ਨੇ ਭਾਵੇਂ ਕਿ ਸਿੱਖੀ ਵਿੱਚ ਭੁੱਖ ਹੜਤਾਲ ਦਾ ਮਨ ਵਰਤ ਦਾ ਕੋਈ ਸੰਕਲਪ ਨਹੀਂ ਹੈ ਪਰ ਡਾਢੀਆਂ ਸਰਕਾਰਾਂ ਨੇ ਜੋ ਕਿਸਾਨਾਂ ਦੀ ਕਿਸੇ ਪਾਸੇ ਵੀ ਸੁਣਵਾਈ ਨਹੀਂ ਕਰ ਰਹੀਆਂ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਕਿਸਾਨ ਸਮੁੱਚੇ ਸੰਸਾਰ ਦਾ ਘੇੜ ਭਰਦਾ ਹੈ ਖੇਤੀ ਕਰਦਾ ਹੈ ਸੱਪਾਂ ਦੀਆਂ ਸਰੀਆਂ ਮਿੱਧ ਮਿੱਧ ਕੇ ਖੇਤੀ ਨੂੰ ਪਾਲਦਾ ਹੈ ਦੇ ਲੋਕਾਂ ਤੱਕ ਉਹ ਜਿਹੜਾ ਰਾਸ਼ਨ ਹੈ ਉਹ ਪਹੁੰਚਾਉਣ ਦਾ ਯਤਨ ਕਰਦਾ ਹੈ ਔਰ ਉਹਨਾਂ ਦਾ ਆਪਣੇ ਹੱਕਾਂ ਵਾਸਤੇ ਮਰਨ ਵਰਤ ਰੱਖਣੇ ਔਰ ਬਾਰਡਰਾਂ ਤੇ ਬਹਿਣਾ ਹੱਕਾਂ ਦੀ ਪ੍ਰਾਪਤੀ ਵਾਸਤੇ ਇਸ ਤੋਂ ਬਾਅਦ ਸਰਕਾਰ ਵਾਸਤੇ ਹੋਰ ਕੋਈ ਵੀ ਮਾੜੀ ਗੱਲ ਨਹੀਂ ਹੋ ਸਕਦੀ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਕਿਸਾਨਾਂ ਦੀਆਂ ਹੱਕੀ ਮੰਗਾਂ ਮਨਜ਼ੂਰ ਕਰਨ ਔਰ ਉਹ ਕਿਸਾਨ ਆਪਣੇ ਘਰਾਂ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਸੋਖ ਸ਼ਾਂਤੀ ਦੇ ਨਾਲ ਆਪਣੀਆਂ ਦਿਨ ਬਸਰ ਕਰ ਸਕਣ। ਸਿੱਖ ਸਾਹਿਬ ਜੀ ਇੱਕ ਤੁਹਾਡੇ ਵੱਲੋਂ ਆਦੇਸ਼ ਹੋਇਆ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਲੋ ਆਦੇਸ਼ ਹੋਇਆ ਸੀਗਾ ਪਰ ਉਸ ਨੂੰ ਇਨ ਬਿਨ ਲਾਗ ਨਹੀਂ ਕੀਤਾ ਜਾ ਰਿਹਾ। ਵੱਡੀ ਗੱਲ ਮੈਂ ਕਰ ਰਿਹਾ ਸੀਗਾ ਅਸਤੀਫਿਆਂ ਦੀ ਗੱਲ ਕਰ ਰਿਹਾ ਸੀਗਾ। ਅਕਾਲੀ ਦਲ ਨੇ ਹਜੇ ਤੱਕ ਅਸਤੀਫੇ ਨਹੀਂ ਪੁਆਰਦੇ ਜੇ ਹਾਲਾਂਕਿ ਬਾਥਰੂਮ ਸਾਫ਼ ਕਰ ਲੈਨੇ, ਬਾਕੀ ਸਾਰੀ ਸੇਵਾ ਜਿਹੜੀ ਭੁਗਤ ਲਈ ਹੈ ਪਰ ਅਸਤੀਫੇ ਕਿਉਂ ਨਹੀਂ ਪ੍ਰਮਾਨ ਕੀਤੇ ਜਾ ਰਹੇ? ਬਿਲਕੁਲ ਜਿਉ ਜੋ ਅਕਾਲ ਤਖਤ ਸਾਹਿਬ ਦੀ ਤਸੀਲ ਤੋਂ ਪੰਜ ਸਿੰਘ ਸਹਿਬਾਨ ਨੇ ਫੈਸਲਾ ਸੁਣਾਇਆ ਹੈ। ਇਹਨੂੰ ਜਲਦ ਤੋਂ ਜਲਦ ਅਕਾਲੀ ਦਲ ਨੂੰ ਪਿਆਰਨਾ ਕੰਨ ਦੇ ਕਰਨ ਉਹਨੂੰ ਲਾਗੂ ਕਰਨਾ ਚਾਹੀਦਾ ਹੈ ਜੈਨੀ ਹਰਪੀ ਸਿੰਘ ਦੇ ਮਾਮਲੇ ਦੇ ਵਿੱਚ ਅੱਜ ਉਹਨਾਂ ਨਾਲ ਮੁਲਾਕਾਤ ਕਰਨ ਜਾ ਰਹੇ ਹੋ ਦੇਰੀ ਹੋ ਰਹੀ ਹੈ ਇੱਕ ਮਿੰਟ ਜੈਨੀ ਹਰਪੀ ਸਿੰਘ ਦੇ ਮਾਮਲੇ ਦੇ ਤੋਂ ਮੀਟਿੰਗ ਹੋਈ ਹੈ ਕਿਉਂਕਿ ਇਹ ਬੜਾ ਵੱਡਾ ਮਾਮਲਾ ਹੈ ਦੇਖੋ ਜਿਸ ਤੇ ਨੌਕਰਾਂ ਦੁਆਰਾ ਪ੍ਰਬੰਧਿਤ ਕਮੇਟੀ ਨੂੰ ਉਹਨਾਂ ਦੀ enquairy ਵਾਸਤੇ ਸਾਡੀ ਇੱਕ ਕਮੇਟੀ ਬਣਾਈ ਗਈ ਸੀ ਅਰੇ ਵਾਸਤੇ ਨੇ ਵੀ ਤਰਾਜ ਕੀਤਾ ਸੀ ਕਿ ਜਥੇਦਾਰਾਂ ਦੀ ਪੜਤਾਲ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਹੈ ਉਹਨੂੰ ਉਹਦੀ ਪੜਤਾਲ ਹੈ ਉਸਾਨੂੰ ਸੌਂਪ ਦੇਣੀ ਚਾਹੀਦੀ ਹੈ ਔਰ ਜਦ ਤੱਕ ਇਹ ਹਰਪ੍ਰੀਤ ਸਿੰਘ ਦੀ ਹੋਰਾਂ ਨੇ ਗੁਰੂ ਸਾਹਿਬ ਦੇ ਸਾਨੂੰ ਜਾ ਕੇ ਪੰਜ ਪਿਆਰੇ ਸਹਿਬਾਨ ਦੇ ਸਾਨੂੰ ਜਾ ਕੇ ਜੋ ਕੁਝ ਕਿਹਾ ਹੈ ਕਿ ਮੈਂ ਇਹ ਪਾਪ ਜੋ ਇਲਜ਼ਾਮ ਮੇਰੇ ਤੇ ਲਾਇਆ ਜਾ ਰਹੇ ਨੇ ਮੈਂ ਇਹ ਪਾਪ ਕਦੇ ਵੀ ਨਹੀਂ ਕੀਤਾ ਮੇਰਾ خیال ਹੈ ਕਿ ਉਸ ਤੋਂ ਬਾਅਦ ਕੋਈ ਵੀ ਪੜਤਾਲ ਜਿਹੜੀ ਹੈ ਬਾਕੀ ਨਹੀਂ ਰਹਿ ਜਾਣੀ